ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਆਪ ਜੀ ਤੰਦਰੁਸਤ ਹੋਵੋਗੇ ਜੀ। ਅੱਜ ਦੀ ਜਿਹੜੀ ਸਾਡੀ ਵੀਡੀਓ ਆ, ਉਹ ਝੋਨੇ ਦੇ ਅੱਜ ਦੇ ਰੇਟਾਂ ਦੀ ਗੱਲ ਕਰੀਏ ਤਾਂ MEP ਘਟਾਉਣ ਤੇ ਸੋਚਦੀ ਪਈ ਹੈ ਸਰਕਾਰ, ਤੇ ਜਿਹੜਾ ਰੇਟ ਹੈ ਉਹ ਤੁਹਾਨੂੰ ਪਤਾ ਇਸ ਵਾਰ ਬਾਸਮਤੀ ਦਾ ਜਾਂ ਟੋਟਲੀ ਬੜਾ ਘੱਟ ਦਿੰਦੇ ਪਏ ਆ। 1509 ਦੀ ਗੱਲ ਕਰੀਏ ਤਾਂ ਰੇਟ ਬਹੁਤ ਘੱਟ ਚੱਲਦਾ ਪਿਆ, ਉਹਦੇ ਬਾਰੇ ਅੱਜ ਆਪਾਂ ਚਰਚਾ ਕਰਨੀ ਹੈ। ਜੇਕਰ ਹੁਣ ਆਪਾਂ ਗੱਲ ਕਰੀਏ ਕਿ ਰੇਟ ਨੇ ਜਿਹੜੇ ਉਹ ਪਿਛਲੇ ਸਾਲਾਂ ਨਾਲੋਂ ਕਾਫੀ ਘੱਟ ਮਿਲ ਰਹੇ ਆ। ਪਿਛਲੇ ਸਾਲਾਂ ਦੀ ਸਟਾਰਟਿੰਗ ਵਿੱਚ ਜਿਹੜੇ ਰੇਟ ਸੀ ਉਹ 3000 ਪ੍ਰਤੀ ਕੁਆਂਟਲ ਤੋਂ ਹੀ ਸਟਾਰਟਿੰਗ ਹੋਈ ਸੀ ਉਹਨਾਂ ਦੀ, ਤੇ ਹੁਣ ਜਿਹੜੇ ਰੇਟ ਆ ਉਹ ਬੜੇ ਕਿਤੇ ਤਾਂ 2000 ਤੋਂ ਹੀ ਸਟਾਰਟਿੰਗ ਆ, ਕਿਤੇ ਐਵਰੇਜ ਦੀ ਗੱਲ ਕਰੀਏ ਆਪਾਂ ਪੰਜਾਬ ਹਰਿਆਣੇ ਦੀ ਤਾਂ 2200 ਤੋਂ ਲੈ ਕੇ 2300 ਦੇ ਵਿੱਚ ਵਿੱਚ ਜਿਹੜੇ ਰੇਟ ਆ ਉਹ ਚੱਲਦੇ ਆ, ਤੇ ਜਿਹੜੀ ਜ਼ਿਆਦਾ ਹੀ ਘੈਂਟ ਕੁਆਲਿਟੀ ਦੀ ਹੈ ਫਸਲ ਉਹਦਾ 2500 ਤੋਂ ਲੈ ਕੇ 2600 ਦੇ ਵਿੱਚ ਵਿੱਚ ਕੁਆਲਿਟੀ ਵਾਲੀ ਦਾ ਰੇਟ ਚੱਲਦਾ ਪਿਆ। ਇਸ ਤੋਂ ਵੱਧ ਕਿਤੇ ਵੀ ਰੇਟ ਨਹੀਂ ਚੱਲਦਾ ਪਿਆ। ਅਤੇ MEP ਜਿਹੜਾ ਆ ਘਟਣ ਤੇ ਕਿਸਾਨਾਂ ਨੂੰ ਲਾਭ ਹੁੰਦਾ ਜਾਂ ਰੇਟਾਂ 'ਚ ਕੀ ਫਰਕ ਪੈਂਦਾ, ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤੁਹਾਡਾ ਮੋਸਟ welcome ਆ ਸਾਡੇ ਚੈਨਲ ਦੇ ਉੱਤੇ, ਤੇ ਵੀਡੀਓ ਨੂੰ ਲਾਈਕ ਕਰੋ। ਦੋਸਤੋ, MEP ਦੀ ਗੱਲ ਕਰੀਏ ਡਿਟੇਲ ਵਿੱਚ ਤਾਂ ਜਿਸ ਨੂੰ ਆਪਾਂ ਮਿਨੀਮਮ ਐਕਸਪੋਰਟ ਪ੍ਰਾਈਸ ਕਹਿੰਦੇ ਆ, ਦੀ ਜਿਹੜੀ ਡੀਲ ਹੋਣੀ ਹੈ ਵਿਦੇਸ਼ਾਂ ਦੇ ਨਾਲ ਅਤੇ ਖਰੀਦਦਾਰੀ ਕਰਕੇ ਬਾਹਰ ਜਿਹੜਾ ਚੌਲ ਆ ਉਹ ਐਕਸਪੋਰਟ ਕਰਨਾ, ਇਹਦੇ ਲਈ ਘੱਟੋ ਘੱਟ ਵਪਾਰੀ ਖਰੀਦ ਨਹੀਂ ਕਰ ਸਕਦੇ। ਉਹਦੇ ਰੇਟ ਪਿਛਲੇ ਸਾਲਾਂ 'ਚ ਜਿਹੜਾ ਆ ਉਹ 1200 ਸੀ ਤੇ ਹੁਣ ਜਿਹੜਾ ਘਟ ਕੇ $500 ਸਿੱਧਾ ਘਟਾ ਦਿੱਤੀ ਗਈ ਹੈ। 700 ਪ੍ਰਤੀ ਜਿਹੜਾ ਟਨ ਰੇਟ ਉਹ ਰਹਿ ਗਿਆ, 700, 750, ਜਿਸ ਕਾਰਨ ਜਿਹੜਾ ਕੇਂਦਰ ਨੂੰ ਕਈ ਜਥੇਬੰਦੀਆਂ ਨੇ ਚਿੱਠੀ ਅਤੇ ਵਿਰੋਧ ਵੀ ਕਰ ਰਹੀਆਂ ਹਨ। ਦੇਖੋ ਨਤੀਜੇ ਕੀ ਆਉਂਦੇ ਹਨ। ਹੁਣ ਗੱਲ ਕਰਾਂਗੇ ਜਿਹੜਾ ਆ ਉਹ ਰੇਟ ਆ ਜਿਹੜਾ ਉਹ ਬਾਸਮਤੀ ਖਰੀਦਣ ਤੋਂ ਜਿਹੜੀ ਆ ਸਰਕਾਰ ਨਾ ਕਰ ਰਹੀ ਆ, ਕਿਉਂਕਿ ਇਨਕਾਰ ਕਰ ਰਹੀ ਆ। ਜਿਹੜੇ ਰੇਟ ਘੱਟ ਡੀਲ ਕਿਸੇ ਸਮੇਂ ਦੇਖੋ 1200, 1250 ਸੀ, ਹੁਣ 950 ਰਿਹਾ ਡਾਲਰ ਪ੍ਰਤੀ ਟਨ ਕੀਤਾ। ਫਿਰ ਉਸ ਤੋਂ ਬਾਅਦ ਕਿਉਂਕਿ ਜਿਹੜਾ ਐਕਸਪੋਰਟ ਹੁੰਦਾ, ਜਿਵੇਂ ਇਹ ਇੰਟਰਨੈਸ਼ਨਲ ਵਪਾਰ ਹੁੰਦਾ, ਉਹ ਡਾਲਰਾਂ ਦੇ ਵਿੱਚ ਹੀ ਹੁੰਦਾ, ਆਪ ਜੀ ਨੂੰ ਸਾਰਾ ਕੁਝ ਪਤਾ ਹੀ ਹੈ। ਅਤੇ ਉਹਦੇ ਅਨੁਸਾਰ ਜਿਹੜੀ ਹੁਣ ਖਬਰ ਅਨੁਸਾਰ 700 ਪ੍ਰਤੀ ਟਨ ਤੁਹਾਨੂੰ ਦੱਸਿਆ ਹੀ ਆ ਵੀ ਉਹ ਮਿਲ ਰਿਹਾ ਕਿਤੇ ਨਾ ਕਿਤੋਂ, ਤੇ ਜਿਹੜੇ ਆਪਣੇ ਵਾਲੇ ਨੇ ਉਹ ਫਿਰ 950 ਜਿਹੜਾ ਡੀਲ ਦੇ ਵਿੱਚ ਕਹਿੰਦੇ ਪਿਆ ਵੀ 950, ਤੇ ਉਧਰ ਜਿਹੜਾ ਆਮ ਰੇਟ ਆ ਉਹਨਾਂ ਨੇ 700 ਕਰ ਦਿੱਤਾ ਆ। ਤੇ ਇਸ ਕਰਕੇ ਹੁਣ ਉਹ ਆਪਣੇ ਤੋਂ ਐਕਸਪੋਰਟ ਨਹੀਂ ਕਰਵਾਉਣਗੇ, ਇਸ ਕਰਕੇ ਥੋੜ੍ਹੀ ਦਿੱਕਤ ਆਉਂਦੀ ਪਈ ਆ। ਵੈਸੇ ਗੱਲ ਚੱਲਦੀ ਪਈ ਆ, ਡੀਲ ਹਲੇ ਫਾਈਨਲ ਹੁੰਦੀ ਹੈ ਜਾਂ ਕੀ ਹੁੰਦਾ, ਪਰ ਇਹਦੀ ਜਿਹੜੀ ਮਾਰ ਆ ਉਹ ਆਪਾਂ ਨੂੰ ਦੇਖਣ ਨੂੰ ਮਿਲਦੀ ਆ। ਹੁਣ ਗੱਲ ਕਰਾਂਗੇ ਅੱਜ ਦੇ ਰੇਟਾਂ ਦੀ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਜ਼ਿਆਦਾ ਫਰਕ ਪੈਂਦਾ। ਹਰਿਆਣੇ ਵਿੱਚ ਰੇਟ ਕੀ ਨੇ ਤੇ ਪੰਜਾਬ ਵਿੱਚ ਰੇਟ ਕੀ ਚੱਲ ਰਹੇ ਨੇ, ਉਹਦੇ ਬਾਰੇ ਜੇਕਰ ਆਪਾਂ ਗੱਲ ਕਰੀਏ ਤਾਂ ਆਮ ਦੀ ਗੱਲ ਹੈ ਵੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਜਿਹੜੀ ਐਵਰੇਜ ਆ ਉਹ 2200 ਤੋਂ ਲੈ ਕੇ ਕਿਤੇ ਕਿਤੇ 2600 ਦੇ ਵਿੱਚ ਵਿੱਚ, ਜਿਹੜੀ ਫਸਲ 'ਤੇ ਬਾਕੀ ਡਿਪੈਂਡ ਕਰਦਾ। ਜੇਕਰ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਬਟਾਲੇ ਦੀ, ਬਟਾਲੇ ਵਿੱਚ 1509 ਦਾ ਜਿਹੜਾ ਫਿਲਹਾਲ ਰੇਟ ਚੱਲਦਾ ਪਿਆ ਉਹ 2525 ਕੁ ਰੁਪਏ ਕੁਆਂਟਲ ਚੱਲਦਾ ਪਿਆ। ਅਤੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਚੌਲ ਆ, ਚੌਲ 1509 ਉਹ 2550, 2550 ਪ੍ਰਤੀ ਕੁਆਂਟਲ ਵਧੀਆ ਕੁਆਲਿਟੀ ਦਾ ਚੱਲਦਾ ਪਿਆ। ਫਤਿਹਾਬਾਦ ਰੇਟ ਦੀ ਗੱਲ ਕਰੀਏ ਤਾਂ 1509 ਦਾ ਜਿਹੜਾ 2550 ਰੁਪਏ ਚੱਲਦਾ ਪਿਆ। ਅਤੇ ਗਿੱਦੜਬਾਹਾ ਦੇ ਵਿੱਚ ਜਿਹੜੇ ਰੇਟ ਦੀ ਗਿਰਾਵਟ ਦੇਖਣ ਨੂੰ ਮਿਲੀ ਆ, 2000 ਤੋਂ ਲੈ ਕੇ 2300 ਦੇ ਵਿੱਚ ਵਿੱਚ ਵਧੀਆ ਕੁਆਲਿਟੀ ਦਾ ਵੀ ਜਿਹੜਾ ਰੇਟ ਹੈ ਉਹ ਦੇਖਣ ਨੂੰ ਮਿਲਿਆ। ਅਤੇ ਉੱਧਰ ਜੇਕਰ ਕਰਨਾਲ ਸਾਈਡ ਗੱਲ ਕਰੀਏ ਤਾਂ 2600 ਦੇ ਨੇੜੇ, ਅਤੇ ਰਤੀਆ ਮੰਡੀ ਦੀ ਗੱਲ ਕਰੀਏ ਕਿ ਉੱਥੇ 1509 ਦਾ ਜਿਹੜਾ ਰੇਟ ਆ, ਮੇਰੇ ਦੋਸਤ ਨੂੰ ਫੋਨ ਕਰਕੇ ਮੈਂ ਕਨਫਰਮ ਕੀਤਾ ਸੀ, 1509 ਪ੍ਰਤੀ ਕੁਆਂਟਲ, ਉਹ ਵੀ ਵਧੀਆ ਪੂਰਾ ਜਿਹੜਾ ਵਧੀਆ ਉਹ 1509 ਦਾ 2500 ਰੁਪਈਆ ਰੇਟ ਚੱਲਦਾ ਪਿਆ। ਅਤੇ ਸਰਸਾ ਵਿੱਚ ਗੱਲ ਕਰੀਏ 1509 ਦੀ ਤਾਂ ਉਹ 2450 ਤੋਂ ਲੈ ਕੇ 2515 ਰੁਪਏ ਪ੍ਰਤੀ ਕੁਆਂਟਲ ਚੱਲਦਾ ਪਿਆ ਰੇਟ। ਅਤੇ ਹੁਣ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ, ਪਿਛਲੇ ਸਾਲ ਜਿਹੜੇ ਰੇਟ ਸੀਗੇ ਉਹ 3000 ਤੋਂ ਸਟਾਰਟਿੰਗ ਹੋਈ ਸੀਗੀ ਅਤੇ ਇਹ 2200, 2300 ਅਤੇ ਕਿਤੇ ਕਿਤੇ 2400 ਅਤੇ 2700 ਤੋਂ ਵੱਧ ਕਿਤੇ ਵੀ ਹੈ ਨਹੀਂ। ਵੈਸੇ ਤਾਂ 2500 ਤੋਂ ਵੱਧ ਕਿਤੇ ਵੀ ਨਹੀਂ ਦੋਸਤੋ। ਅਤੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਰੇਟ ਵਧਣੇ ਚਾਹੀਦੇ ਨੇ ਕਿਤੇ ਜਾਂ ਫਿਰ ਘਟਣੇ ਚਾਹੀਦੇ ਆ। ਹੁਣ ਇਹਦੇ ਕਰਕੇ ਜਿਹੜੀ ਆ ਬਾਸਮਤੀ ਵਾਲੇ ਨੂੰ ਹੋ ਸਕਦਾ ਵੀ ਥੋੜ੍ਹਾ ਜਿਹਾ ਪ੍ਰੋਫਿਟ ਨਾ ਹੋਵੇ, ਜਿਨ੍ਹਾਂ ਨੇ ਤੀਜੀ ਫਸਲ ਲਾਈ ਸੀ ਅਤੇ ਉਹਦੇ ਵਿੱਚ, ਕਿਉਂਕਿ ਦੇਖੋ 126 ਦਾ ਵੀ ਇਹਨਾਂ ਨੇ ਯੱਬ ਪਾਤਾ ਅਤੇ ਹੁਣ ਇਹ ਥੋੜ੍ਹਾ ਬਾਸਮਤੀ ਵੱਲ ਆ ਰਹੇ ਆ। ਅਤੇ ਜਿਹੜਾ ਨੈਕਸਟ ਈਅਰ ਕਹਿ ਰਹੇ ਆ, ਉਹ ਕਹਿ ਰਹੇ ਆ ਵੀ ਪਾਣੀ ਦੀ ਦਿੱਕਤ ਕਾਰਨ ਜਿਹੜੇ ਝੋਨੇ ਆ ਉਹ ਜਾਂ ਤਾਂ ਪਿਛੇਤੇ ਲਾਓ ਜਾਂ ਫਿਰ ਤੁਸੀਂ ਘਟਾਓ ਜਿੰਨਾ ਘਟਾ ਸਕਦੇ ਹੋ। ਦਿਨੋਂ ਦਿਨ ਚੂੜੀ ਜਿਹੜਾ ਟਾਈਟ ਕਰਨ ਦਾ ਇਹਨਾਂ ਦਾ ਜਿਹੜਾ ਪਰਪਸ ਆ ਉਹ ਰੱਬ ਜਾਣੇ ਕੀ ਆ ਕੀ ਨਹੀਂ। ਪਰ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜੀਆਂ ਐਸੋਸੀਏਸ਼ਨਾਂ ਨੇ ਉਹਨਾਂ ਨੂੰ ਮੈਂ ਰਿਕੁਐਸਟ ਕਰਦਾ ਵੀ ਤੁਸੀਂ ਇਹਨਾਂ ਨੂੰ ਜਿੰਨਾ ਹੋ ਸਕਦਾ ਇਹਨਾਂ ਨੂੰ ਥੋੜ੍ਹਾ ਲਿਖਤੀ ਰੂਪ ਦੇ ਵਿੱਚ, ਕਿਉਂਕਿ ਕਾਨੂੰਨੀ ਚੱਲਦਾ, ਆਪਾਂ ਜਿੰਨਾ ਹੋ ਸਕਦਾ ਆਪਾਂ ਲਿਖਤੀ ਰੂਪ ਅਤੇ ਬਾਕੀ ਜਿੰਨਾ ਹੋਰ ਯੂਪੀ ਸਾਈਡ ਤਾਂ ਸਟ੍ਰਾਈਕ ਵੀ ਕੀਤੀ ਆ, ਧਰਨੇ ਵੀ ਲਾਏ ਨੇ ਕਿਸਾਨਾਂ ਨੇ, ਜਥੇਬੰਦੀਆਂ ਨੇ, ਵੀ ਜਿਹੜਾ ਇਹ ਆ ਇਹਦੇ 'ਤੇ ਗੌਰ ਕੀਤੀ ਜਾਵੇ MEP 'ਤੇ। ਅਤੇ ਇਸ ਕਰਕੇ ਆਪਾਂ ਵੀ ਥੋੜ੍ਹਾ ਜਿਹਾ ਜਾਗਰੂਕ ਹੋ ਕੇ ਅਤੇ ਜਿਹੜੇ ਇਹ ਆਪਣੀਆਂ ਜਥੇਬੰਦੀਆਂ ਹੁੰਦੀਆਂ ਨੇ ਜਾਂ ਹੋਰ ਆ, ਚਲੋ ਆਪਾਂ ਨੂੰ ਇੱਕ ਰੂਪ ਤਾਂ ਹੋਣਾ ਹੀ ਪੈਣਾ। Unity is unity. Unity 'ਚ ਹੋਵਾਂਗੇ ਤਾਂ ਥੋੜ੍ਹਾ ਜਿਹਾ ਆਪਣਾ ਪ੍ਰਭਾਵ ਜ਼ਿਆਦਾ ਪਊਗਾ। ਬਾਕੀ ਅਕਾਲ ਪੁਰਖ ਵਧੀਆ ਹੀ ਕਰਨ ਸਾਰਾ ਕੁਛ, ਕਿਉਂਕਿ ਆਪਾਂ ਮਿਹਨਤ ਕਰਦੇ ਹਾਂ। ਆਪਾਂ ਤਾਂ 6 ਮਹੀਨਿਆਂ ਬਾਅਦ ਫਸਲ ਦਾ ਜਿਹੜਾ ਆ ਉਹ ਆਪਾਂ ਡਿਪੈਂਡ ਹੁੰਦੇ ਹਾਂ। ਇਸ ਕਰਕੇ ਆਪਾਂ ਜਿੰਨਾ ਹੋ ਸਕਦਾ ਆਪਾਂ ਸਾਥ ਸਮਰਥਨ ਇਹਨਾਂ ਚੀਜ਼ਾਂ ਦਾ ਅਤੇ ਇਕੱਤਰ ਹੋ ਕੇ, ਇਕੱਠੇ ਹੋ ਕੇ ਯੂਨਿਟੀ ਬਣਾ ਕੇ ਚੱਲੀਏ। ਬਾਕੀ ਇਹ ਸੀ ਅੱਜ ਦੇ ਰੇਟ, ਅਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਰੇਟ ਵੀ ਜਾਣਕਾਰੀ ਵੀ ਸਾਂਝੀ ਕਰਾਂਗੇ ਅਤੇ ਕਣਕ ਦੀ ਵੀ ਗੱਲ ਕਰਾਂਗੇ, ਤੂੜੀ ਦੀ ਵੀ ਗੱਲ ਕਰਾਂਗੇ ਅਤੇ ਇਹਦੇ ਕੀ ਰੇਟ ਵੱਧਦੇ ਆ ਕਿ ਘਟਦੇ ਆ ਵੀ ਆਪਾਂ ਗੱਲ ਕਰਾਂਗੇ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਅੱਗੇ ਸ਼ੇਅਰ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।